ਜਿਹੜੀ ਐ ਉਹ ਕੀਤੀ ਗਈ। ਉਹਨਾਂ ਨੇ ਸਾਡੇ ਤੋਂ ਵੀ ਰਿਪੋਰਟ ਲਈ ਤੇ ਦੂਜੇ ਹਲਕਿਆਂ ਦੀ ਰਿਪੋਰਟ ਸੀਐਮ ਸਾਹਿਬ ਨੇ ਸਾਰੀ ਅਸੀਂ ਡਿਸਕਸ ਕੀਤੀ ਤੇ ਇਹੀ ਜਿਹੜਾ ਅਸੀਂ ਵੀ ਉਹਨਾਂ ਨੂੰ ਦੱਸਿਆ ਕਿ ਸਾਰੇ ਪਾਸੇ ਜਿਹੜਾ ਬੜਾ ਪੋਜ਼ਿਟਿਵ ਮਾਹੌਲ ਹੈ ਕਿਉਂਕਿ ਮੈਂ ਚੀਮਾ ਸਾਹਿਬ ਦੇ ਹਲਕੇ 'ਚ ਵੀ ਜਾ ਕੇ ਆਇਆ ਆਮਨਜੀ ਦੇ ਹਲਕੇ 'ਚ ਵੀ ਜਾ ਕੇ ਆਇਆ ਲਹਿਰੇ ਵੀ ਜਾ ਕੇ ਆਇਆ ਭਧੌੜ ਵੀ ਮੈਂ ਜਾ ਕੇ ਆਇਆ ਮਹਿਲਕਲਾ ਵੀ ਜਾ ਕੇ ਆਇਆ ਮਲੇਰਕੋਟੜੇ ਵੀ ਜਾ ਕੇ ਆਇਆ ਸੂਰੀ ਵੀ ਜਾ ਕੇ ਆਇਆ ਸੰਗਰੂਰ ਵੀ ਸਾਰੇ ਹਲਕਿਆਂ ਦੇ ਵਿੱਚ ਇੱਕ ਚੀਜ਼ ਜਿਹੜੀ ਕਾਮਨ ਹੈ ਇਹ ਹਰ ਕੋਈ ਵਿਅਕਤੀ ਕਹਿੰਦਾ ਵੀ ਭਾਈ ਜਿੰਨਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੇ 2 ਸਾਲਾਂ 'ਚ ਕੀਤਾ ਇੰਨਾ ਕੰਮ ਕਿਸੇ ਸਰਕਾਰ ਨੇ ਪਹਿਲੇ 2 ਸਾਲ 'ਚ ਨਹੀਂ ਕੀਤਾ ਤੇ ਅਸੀਂ ਵੀ ਇਹ ਗੱਲ ਕਹਿੰਦੇ ਹਾਂ ਕਿਉਂਕਿ ਤੁਸੀਂ ਕੋਈ ਸਰਕਾਰਾਂ ਜਿਹੜੀਆਂ ਪਹਿਲਾਂ ਇੱਥੇ 10 ਸਾਲ ਕਾਲੀ ਰਹੇ 7 ਤੋਂ ਲੈ ਕੇ 17 ਤੱਕ ਫਿਰ 17 ਤੋਂ ਲੈ ਕੇ 22 ਤੱਕ ਕਾਂਗਰਸ ਰਹੀ ਉਸ ਤੋਂ ਪਹਿਲਾਂ 5 ਸਾਲ ਫਿਰ ਕਾਂਗਰਸ ਰਹੀ ਪਿਛਲੀਆਂ ਪੰਜ ਚਾਰ ਸਰਕਾਰਾਂ ਦਾ ਜੇ ਆਪਾਂ ਸਾਰਾ ਐਨਲਿਸਿਸ ਕਰਨਾ ਹੋਵੇ ਪਰਚੂਨ ਕਰਨੀ ਹੋਵੇ ਕੰਪੈਰੀਸ਼ਨ ਕਰਨਾ ਹੋਵੇ ਤਾਂ ਕੋਈ ਸਰਕਾਰ ਪਹਿਲੇ 2 ਸਾਲ ਦੇ ਕੰਮਾਂ 'ਚ ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਵੀੜ ਤੇ ਇੱਕ ਦੀ ਅਸੀਂ 2 ਸਾਲਾਂ 'ਚ 43000 ਨੌਕਰੀ ਦਿੱਤੀ ਅੱਜ ਮੈਂ ਸੰਗਰੂਰ ਦੇ ਪਿੰਡ ਪਿੰਡ ਜਾਣਾ ਕੋਈ ਐਸਾ ਪਿੰਡ ਨਹੀਂ ਜਿੱਥੋਂ ਸਰਕਾਰੀ ਨੌਕਰੀ ਨਾ ਮਿਲੀ ਹੋਵੇ ਤੇ ਪਿਛਲੀਆਂ ਸਰਕਾਰਾਂ 'ਚ ਸਾਰੇ ਜਾਣਦੇ ਆ ਕਿ ਪਹਿਲੇ 2 ਸਾਲ 'ਚ 43000 ਤੱਕ ਹੀ 4300 ਨੌਕਰੀ ਵੀ ਨਹੀਂ ਸਕੇ ਦਿੱਤੀ ਇਹ ਆਮ ਤੌਰ ਤੇ ਇੱਕ ਕਹ ਲੋ ਵੀ ਕਰਵਾਜ ਹੀ ਬਣ ਗਿਆ ਸੀ ਵੀ ਜਦੋਂ ਇਲੈਕਸ਼ਨ ਹੀ ਆਊਗਾ ਉਦੋਂ ਨੌਕਰੀਆਂ ਦੇਵਾਂਗੇ ਜੇ 17 ਚ ਵੋਟਾਂ ਨੇ ਤਾਂ 16 ਚ ਨੌਕਰੀਆਂ 22 ਚ ਵੋਟਾਂ ਨੇ ਤਾਂ 21 ਚ ਨੌਕਰੀਆਂ 12 ਚ ਵੋਟਾਂ ਨੇ ਤਾਂ 11 ਚ ਨੌਕਰੀਆਂ ਪਹਿਲੇ ਸਾਲ ਦੋ ਸਾਲ ਦਾ ਕੋਈ ਸਰਕਾਰ ਭਰਤੀ ਨਹੀਂ ਸੀ ਕੱਢਦੀ ਇਹ ਗੱਲਾਂ ਦੀ ਬਹੁਤ ਚਰਚਾ ਹੈ ਇਹਦੇ ਨਾਲ ਨਾਲ ਜਿਹੜਾ ਸੀ ਬਿਜਲੀ ਵਾਲਾ ਕੀਤਾ ਨਾ 600 ਯੂਨਟ ਮੁਫਤ ਵਾਲਾ ਅੱਜ 95% ਪੰਜਾਬ ਦੇ ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਤੇ ਇਹਦੇ ਚ ਵੱਡੀ ਗੱਲ ਇਹ ਹੈ ਕਿ ਹੋਰ ਕੋਈ ਸਰਕਾਰ ਹੁੰਦੀ ਇਵਨ ਮੈਂ ਕਹਿੰਦਾ ਵੀ ਕਈ মিডিਆ ਦੇ ਸਾਥੀਆਂ ਨੂੰ ਉਹ ਤਾਂ ਲੱਗਦਾ ਹੋਊਗਾ ਵੀ ਹਾਂ ਸਰਕਾਰ ਨੇ ਗਰੰਟੀ ਤਾਂ ਦੇਤੀ ਇਹ ਪੂਰੀ ਕਰਨਗੇ ਕਿਉਂਕਿ ਸਾਰਿਆਂ ਨੂੰ ਆਇਰਵਾਜ ਬਣਿਆ ਹੋਇਆ ਸੀ ਇੱਕ ਕਹਿ ਲਓ ਵੀ ਵੀ ਵੋਟਾਂ ਜੀਆਂ ਦੇ ਨੇੜੇ ਜਾ ਕੇ ਜਾਂ ਤਾਂ ਇਹ ਲੋਕ ਸਭਾ ਦੇ ਜਾਂ ਜਦੋਂ ਵਿਧਾਨ ਸਭਾ ਦੇ ਦੋ ਚਾਰ ਮਹੀਨੇ ਰਹਿੰਦੇ ਹੋਏ ਉਦੋਂ ਤਾਂ ਇੱਕ ਦੋ ਬੇ ਲੋਕਾਂ ਨੂੰ ਜੀਰੂ ਆਉਣਗੇ ਉਦੋਂ ਜਾ ਕੇ ਮਾਫੀ ਦੇਣਗੇ ਪਰ ਇਹ ਪਹਿਲੀ ਵਾਰ ਹੈ ਕਿ ਔਣਸਾਰ ਏਡੀ ਵੱਡੀ ਗਰੰਟੀ ਜਿਹਦੇ ਨਾਲ 95% ਲੋਕਾਂ ਨੂੰ ਫਾਇਦਾ ਪਹੁੰਚ ਰਿਹਾ ਬਿਜਲੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਮੁਫਤ ਦਿੱਤੀ ਉਹਦੇ ਨਾਲ ਨਾਲ ਜਿਹੜੀ ਗੱਲ ਸਾਨੂੰ ਵੀ ਕਹਿਣ ਦੀ ਲੋੜ ਨਹੀਂ ਪੈਂਦੀ ਆਂ ਪਿੰਡਾਂ ਦੀਆਂ ਸੱਥਾਂ 'ਚ ਚੱਲਦੀ ਹੈ ਇੱਕ ਨਹਿਰੀ ਪਾਣੀ ਦੀ ਤੇ ਦੂਜੀ ਮੋਟਰ ਵਾਲੀ ਬਿਜਲੀ ਦੀ ਹਰੇਕ ਜ਼ਿਮੀਂਦਾਰ ਇਹ ਗੱਲ ਕਹਿੰਦਾ ਵੀ ਭਾਈ ਸਾਨੂੰ ਐਤਕੀ ਰਾਤਾਂ ਨੂੰ ਉੱਠ ਕੇ ਕਦੇ ਖੇਤ ਜਾ ਕੇ ਮੋਟਰ ਚਲਾਉਣ ਦੀ ਜਿਹੜੀ ਜ਼ਰੂਰਤ ਨਹੀਂ ਪਈ ਦਿਨੇ ਜਿਹੜੀ ਬਿਜਲੀ ਆਉਂਦੀ ਰਹੀ ਹੈ ਤੇ ਘੱਟੋ ਘੱਟ ਹਰੇਕ ਜ਼ਿੰਮੇਵਾਰ ਦਾ ਮੈਨੂੰ ਲੱਗਦਾ ਵੀ 25 25 30 30 ਹਜ਼ਾਰ ਦਾ ਜਿਹੜੇ ਵੱਡੇ ਨੇ ਉਹਨਾਂ ਦਾ ਕਹਿੰਦਾ ਲੱਖ ਲੱਖ ਰੁਪਏ ਦਾ ਡੀਜ਼ਲ ਵੀ ਜਿਹੜਾ ਉਹ ਬਚਿਆ ਆਈ 30 30 ਸਾਲ ਬਾਅਦ ਕਈ ਜਗ੍ਹਾ ਤੇ 35 35 ਸਾਲ ਬਾਅਦ ਜਿਹੜਾ ਨਹਿਰੀ ਪਾਣੀ ਪਹੁੰਚਿਆ ਇਹਨਾਂ ਚੀਜ਼ਾਂ ਦੀ ਜਿਹੜੀ ਲੋਕਾਂ ਦੇ ਵਿੱਚ ਚਰਚਾ ਹੈਗੀ ਸੋ ਕੁੱਲ ਮਿਲਾ ਕੇ ਇਹ ਆ ਵੀ ਜਿੰਨਾ ਕੰਮ 2 ਸਾਲਾਂ ਚ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੀਤਾ ਇੰਨਾ ਕਿਸੇ ਸਰਕਾਰ ਦੇ ਵਿੱਚ ਕੰਮ ਨਹੀਂ ਹੋਇਆ ਤੇ ਉਹਦੇ ਵਿੱਚ ਜਿਹੜੀ ਹੋਰ ਸਾਡੇ ਵਿੱਤ ਮੰਤਰੀ ਸਾਹਿਬ ਖੋਲੇ ਖੜਿਆ ਮੈਂ ਇਹਨਾਂ ਨੂੰ ਵਧਾਈ ਵੀ ਦੇਣਾ ਕਿਉਂਕਿ ਕੁਝ ਵੀ ਚਾਹੇ ਅਸੀਂ ਕੱਚੇ ਮੁਲਾਜ਼ਮ ਪੱਕੇ ਕੀਤੇ ਜਿਹੜੇ ਟੀਚਰ ਤਕਰੀਬਨ 13000 ਸੀਗੇ ਚਾਹੇ ਨਵੀਆਂ ਨੌਕਰੀਆਂ ਕੱਢੀਆਂ ਚਾਹੇ ਬਿਜਲੀ ਸਬਸਿਡੀ ਹਰ ਚੀਜ਼ ਲਈ ਪੈਸੇ ਦੀ ਜ਼ਰੂਰਤ ਸੀ ਹੁਣ ਜੇ ਕੋਈ ਬੰਦਾ ਕਮਾਈ ਕਰਦਾ ਘਰੇ 10000 ਰੁਪਿਆ ਉਹਦੀ ਕਮਾਈ ਹੈ ਜੋ ਘਰੇ ਕਹੀ ਜਾਵੇ ਮੈਂ ਭਾਈ ਐ ਕਿ ਨਵਾਂ ਕੂਲਰ ਵੀ ਲੈ ਕੇ ਆਵਾਂਗੇ ਨਵਾਂ ਫਰਿੱਜ ਲੈ ਕੇ ਆਵਾਂਗੇ ਉਹ ਤਾਂ ਤਾਂ ਹੀ ਲੈ ਕੇ ਆਵਾਂਗੇ ਜੇ ਕਮਾਈ ਵਧੂਗੀ ਸੋ ਜਿਹੜੀਆਂ ਚੀਜ਼ਾਂ ਹੋਈਆਂ ਨੇ ਇਹ ਕੱਲੀਆਂ ਗੱਲਾਂ ਨਾਲ ਨਹੀਂ ਪਹਿਲਾਂ ਸਰਕਾਰ ਦੀ ਕਮਾਈ ਵਧਾਈ ਤੇ ਉਹਦੇ ਨਾਲ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਪੋਸੀਬਲ ਹੋਈਆਂ ਨੇ ਸੋ ਵਿੱਤ ਮੰਤਰੀ ਸਾਹਬ ਕੋਲੇ ਮਹਿਕਮਾ ਹੈਗਾ ਕੱਲੀ ਐਕਸਾਈਜ਼ ਐਕਸਾਈਜ਼ ਚੋਂ 4000 ਕਰੋੜ ਰੁਪਏ ਦੀ ਕਮਾਈ ਸਰਕਾਰ ਨੂੰ ਵਧ ਹੋਈ ਹੈ ਤੇ ਅੱਜ ਤੱਕ ਤੁਸੀਂ ਕੋਈ ਪਿਛਲੀ ਸਰਕਾਰ ਚੱਕ ਕੇ ਦੇਖ ਲਓ ਵੀ ਕਿਸੇ ਇੱਕ ਸਾਲ ਦੇ ਵਿੱਚ ਇੰਨੀ ਕਮਾਈ ਜਿਹੜੀ ਆ ਵਧ ਗਈ ਹੈ ਆਈ ਜਿਹੜੀ ਰੈਵਨਿਊ ਕਲੈਕਸ਼ਨ ਹੈ ਆਮ ਤੌਰ ਤੇ ਉਹ ਜਿੰਨੀ ਮਹਿੰਗਾਈ ਦਰ ਹੁੰਦੀ ਹੈ ਕਦੇ 5% ਕਦੇ 6% 7% ਇਤੋਂ ਜ਼ਿਆਦਾ ਕਦੇ ਨਹੀਂ ਸੀ ਵਧੀ ਇਹ ਹੌਨ ਰਿਕਾਰਡ ਹੈ ਕਿ 13% ਜਿਹੜੀ ਰੈਵਨਿਊ ਕਲੈਕਸ਼ਨ ਦੇ ਵਿੱਚ ਜਿਹੜਾ ਵਾਅਦਾ ਹੋਇਆ ਹੈ ਐਂ ਜੀਐਸਟੀ ਦਾ ਤਕਰੀਬਨ 22% ਸੋ ਸਰਕਾਰ ਦੀ ਕਮਾਈ ਵੀ ਵਧੀ ਹੈ ਉਹਨੂੰ ਇਮਾਨਦਾਰੀ ਦੇ ਨਾਲ ਲੋਕਾਂ ਤੇ ਲਾਇਆ ਜਿਹਦੀ ਚਰਚਾ ਕੱਲੇ ਸੰਗਰੂਰ ਨਹੀਂ 13 ਦੀਆਂ 13 ਲੋਕ ਸਭਾ ਚੋਣਾਂ ਦੇ ਵਿੱਚ ਹੈ ਤੇ ਇਹਦੇ ਰਿਜ਼ਲਟ ਆਉਣ ਵਾਲੇ ਸਮੇਂ 'ਚ ਦੇਖਣਗੇ ਕਿਉਂਕਿ ਸਾਰੇ ਜਿਹੜੇ ਪੰਜਾਬ ਦੇ ਲੋਕ ਨੇ ਇਹ ਫੈਸਲਾ ਕਰੀ ਬੈਠੇ ਆ ਵੀ ਅਸੀਂ ਸਰਕਾਰ ਨੂੰ ਸ਼ਾਬਾਸ਼ ਦੇਣੀ ਹੈ ਤੇ ਇਹ ਕਹਿਣਾ ਹੈ ਕਿ ਅਸੀਂ ਅਰਵਿੰਦ ਕੇਜਰੀਵਾਜੀ ਦੇ ਭਗਵੰਤ ਮਾਨ ਜੀ ਦੇ ਇਸ ਲੜਾਈ ਦੇ ਵਿੱਚ ਨਾਲ ਮੀ ਜੀ ਕੰਪੀਟੀਟਰ ਕਿਹਨੂੰ ਮੰਨਦਾ ਤੁਸੀਂ ਗਰੂਪ ਹਲਕੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਬਾਈ ਸਭ ਤੋਂ ਵੱਡਾ ਦੇਖੋ ਅਸੀਂ ਕੋਈ ਸਾਡੀ ਕਿਸੇ ਨਾਲ ਕੋਈ ਨਿੱਜੀ ਲੜਾਈ ਨਹੀਂ ਸਾਡੀ ਲੜਾਈ ਮੁੱਦਿਆਂ ਦੀ ਹੈ ਅਸੀਂ ਆਪਣਾ ਮੁੱਦਿਆਂ ਤੇ ਕੰਮ ਕਰ ਰਹੇ ਹਾਂ ਐਜੂਕੇਸ਼ਨ ਤੇ ਹੈਲਥ ਤੇ ਖੇਡਾਂ ਦੇ ਖੇਤਰ ਚ ਲੋਕਾਂ ਨੂੰ ਸਹੂਲਤਾਂ ਦੇਣ ਚ ਇਮਾਨਦਾਰੀ ਤੇ ਕੰਮ ਕਰ ਚ ਤੇ ਹੁਣ ਵੀ ਅਸੀਂ ਸੀਐਮ ਸਾਹਿਬ ਨੇ ਵੀ ਸਾਨੂੰ ਇਹ ਕਹਿ ਵੀ ਆਪਦੇ ਪੋਜ਼ਿਟਿਵ ਜਿਹੜਾ ਅਜੰਡਾ ਹੈਗਾ ਉਹੀ ਲੋਕਾਂ ਦੇ ਵਿੱਚ ਲੈ ਕੇ ਜਾਣਾ ਅਸੀਂ ਕੋਈ 네ਗੇਟਿਵ ਰਾਈਡ ਨਹੀਂ ਕਰਨੀ ਆਪਣੇ ਕੰਮਾਂ ਦੇ ਸਿਰ ਤੇ ਜਿਹੜੇ 2 ਸਾਲਾਂ ਚ ਕੰਮ ਕੀਤੇ ਆ ਉਹਨਾਂ ਦੇ ਸਿਰ ਤੇ ਜਿਹੜੀ ਵੋਟ ਮੰਗਣੀ ਹੈ ਤੇ ਪੰਜਾਬ ਦੇ ਲੋਕ ਵੀ ਸਹਿਮਤ ਹੋਣਗੇ ਕਿ ਬਹੁਤੇ ਇਦਾਂ ਦੇ ਕੰਮ ਨੇ ਜਿਹੜੇ ਇਮਾਨਦਾਰੀ ਨਾਲ ਹੋਏ ਨੇ ਤੇ ਜਿਨ੍ਹਾਂ ਦਾ ਲਾਹਾ ਪੰਜਾਬ ਦੇ 95% ਲੋਕਾਂ ਨੂੰ ਜਿਹੜਾ ਉਹ ਮਿਲ ਰਿਹਾ ਹੈ। ਉਹ ਵੀ ਤੁਸੀਂ ਲੱਗੇ ਨੇ ਕਹਿ ਰਹੇ ਆ ਕਿ ਮੌਤ ਨੂੰ ਅਜੰਨਾ ਬਣਾਇਆ ਜਾ ਰਿਹਾ ਹੈ। ਆਪੋਜੀਸ਼ਨ ਵੱਲੋਂ ਸਰਾਕਾਰ ਨੂੰ ਅਜੰਨਾ ਬਣਾਇਆ ਜਾ ਰਿਹਾ ਹੈ। ਕਿਹੜੇ ਦੇਖੇ ਪਾਰਟੀਆਂ ਬਦਲਦੇ ਨਜ਼ਰ ਆ ਰਹੇ ਨੇ ਲਗਾਤਾਰ ਔਰ ਉਹਨਾਂ ਨੂੰ ਟਿੱਕਾ ਦੇ ਕੇ ਚੋਣ ਮੈਦਾਨ ਦੇ ਵਿੱਚ ਲਾਇਆ ਜਾ ਰਿਹਾ ਹੈ। ਹੁਣ ਤੇ ਲੋਕ ਇਹ ਵੀ ਕਹਿਣ ਲੱਗੇ ਕਿ ਲੀਡਰਾਂ ਦੀ ਕ੍ਰੈਡਿਬਿਲਟੀ ਦੇ ਉੱਪਰ ਵੀ ਸਵਾਲ ਆ ਗਏ ਕਿ ਜਿਹੜੇ ਲੀਡਰ 30-30 ਸਾਲਾਂ ਤੋਂ ਪਾਰਟੀਆਂ ਨੂੰ ਮਾਂ ਪਾਰਟੀ ਕਹਿੰਦੇ ਸੀ ਉਹ ਅੱਜ ਆਪਣੀ ਮਾਂ ਪਾਰਟੀਆਂ ਨੂੰ ਛੱਡ ਕੇ ਦੂਜੀ ਡੈਮੋਕ੍ਰੇਸੀ ਆ ਰਾਜਨੀਤੀ ਆ ਕੋਈ ਕਿੱਧਰ ਜਾਂਦਾ ਕੋਈ ਤੁਸੀਂ ਕਿਸੇ ਨੂੰ ਬਰੋਕ ਨਹੀਂ ਸਕਦੇ ਪਰ ਜਾਂਦਾ ਕਿਸੇ ਪੈਸੇ ਦੇ ਲਾਲਚ ਕਰਕੇ ਆ ਜਾਂ EDCBI ਤੋਂ ਡਰ ਕੇ ਜਾਂਦਾ ਮਾਇਨੇ ਉਹ ਰੱਖਦਾ ਬਾਕੀ ਤੁਸੀਂ ਵਿਸ਼ਵਾਸ ਕਰਨ ਵਾਲੇ ਦੀ ਗਲਤੀ ਨਹੀਂ ਹੁੰਦੀ ਵਿਸ਼ਵਾਸ ਜੋੜਨ ਵਾਲੀ ਜਿਹੜੀ ਗਲਤੀ ਆ ਹੁੰਦੀ ਆ ਬਾਕੀ ਅਸੀਂ ਆਪਣੇ ਵੱਲੋਂ ਜਿਹੜੇ ਆ ਚੰਗੇ ਉਮੀਦਵਾਰ ਸਾਰੇ ਜਿਹਦੇ ਲੋਕਾਂ ਦੀ ਪਸੰਦ ਨੇ ਉਹ ਹੀ ਉਮੀਦਵਾਰ ਜਿਹੜੇ ਆ ਚੋਣਾਂ ਦੇ ਵਿੱਚ ਉਤਾਰੇ ਆ ਤੇ ਲੋਕ ਸਾਨੂੰ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਫਤਵਾ ਉਹ ਸੁਣਾਉਣਗੇ ਮੀਤ ਜੀ ਪਹਿਲਾਂ ਸ਼ਰਾਬ ਕਰਨ ਨੂੰ ਬੜਾ ਵੱਡਾ ਮਸਲਾ ਬਣਾਇਆ ਜਾ ਰਿਹਾ ਇਹ ਜੋ ਜਨੂਰ ਦੇ ਵਿੱਚ ਹੋਇਆ ਉਤੋਂ ਜਿਵੇਂ ਲਗਾਤਾਰ ਇਸ ਮਸਲੇ ਤੇ ਇਲੈਕਸ਼ਨ ਦੇ ਵਿੱਚ ਵੀ ਤੁਹਾਨੂੰ ਕੀ ਰਣ ਜਾ ਰਹੀ ਹੈ ਤੁਸੀਂ ਸੁਣਾਓ ਦੇਖੋ ਜੀ ਜਿਹੜੇ ਕਸੂਰਬਾar ਆ ਉਹਨਾਂ ਤੇ ਜਿਹੜੀ ਕਾਰਵਾਈ ਆ ਉਹ ਹੋ ਰਹੀ ਆ ਤੇ ਬਾਕੀ ਇਹ ਤਾਂ ਹੈ ਨਹੀਂ ਵੀ ਉਹ ਕੋਈ ਜਿਹੜੀ ਸ਼ਰਾਬ ਆ ਉਹ ਕਿਸੇ ਫੈਕਟਰੀ 'ਚੋਂ ਬਣ ਕੇ ਆਈ ਸੀ ਜਾ ਵੀ ਭਾਈਓ ਕਿਸੇ ਸਰਕਾਰ ਦੇ ਠੇਕੇ ਤੋਂ ਆਈ ਸੀ ਪਰ ਜਿਹੜੇ ਕੋਈ ਵੀ ਕਸੂਰਬਾਰ ਨੇ ਕਿਤੇ ਵੀ ਪੰਜਾਬ ਚ ਕੋਈ ਇਲੀਗਲ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰ ਰਿਹਾ ਹੈ ਉਹਦੇ ਨਾਲ ਚਾਹੇ ਕਿਸਦਾ ਜਾਨੀ ਨੁਕਸਾਨ ਹੋਇਆ ਚਾਹੇ ਨਹੀਂ ਸਾਡੇ ਜਿੱਥੇ ਵੀ ਧਿਆਨ ਚਾਹੁੰਦਾ ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਹੋਊਗੀ ਕੋਈ ਇੱਥੇ ਆਰਗੇਨਾਈਜ਼ਡ ਇਲੀਗਲ ਜਿਹੜੀ ਸ਼ਰਾਬ ਦੀ ਤਸਕਰੀ ਸਾਡੀ ਸਰਕਾਰ ਚ ਨਹੀਂ ਹੁੰਦੀ ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਹੋ ਰਹੀ ਹੈ ਇਹਦੇ ਇਸ ਤੋਂ ਹੀ ਪਤਾ ਲੱਗਦਾ ਜਿਹੜਾ ਸਰਕਾਰ ਦਾ ਰੈਵਨਿਊ ਵਧਿਆ ਕਿਉਂਕਿ ਪਿਛਲੇ ਸਮੇਂ ਚ ਆਰਗੇਨਾਈਜ਼ਡ ਇਲੀਗਲ ਜਿਹੜੀ ਸ਼ਰਾਬ ਦੀ ਜਿਹੜੀ ਤਸਕਰੀ ਹੁੰਦੀ ਸੀ ਜਿਹਦੇ ਕਰਕੇ ਸਰਕਾਰ ਦਾ ਰੈਵਨਿਊ ਨਹੀਂ ਸੀ ਵੱਧਦਾ ਇਹ ਜਿਹੜੇ 4000 ਕਰੋੜ ਰੁਪਇਆ ਚੀਮਾ ਸਾਹਿਬ ਖੜੇ ਆ ਜੇ ਸਰਕਾਰ ਦੇ ਖਜ਼ਾਨੇ ਚ ਆਇਆ ਇਹ ਉਹੀ ਆਇਆ ਵੀ ਜਿਹੜਾ ਅੱਗੇ 2 ਨੰਬਰ ਦੇ ਜਿਹੜੇ ਧੰਦੇ ਕਰਦੇ ਸੀ ਉਹਨਾਂ ਦੀਆਂ ਜੇਬਾਂ ਉਜਾਂਦਾ ਸੀ ਹੁਣ ਕਿਤੇ ਕੋਈ ਇਕਾ ਦੁਕਾ ਇਦਾਂ ਦੇ ਲੋਕ ਸ਼ਰਾਰਤੀ ਜਿਹੜੇ ਹੁੰਦੇ ਆ ਤੇ ਉਹਨਾਂ ਨੂੰ ਜਾਂ ਤਾਂ ਇਹ ਕਹੋ ਵੀ ਅਸੀਂ ਕਿਸੇ ਨੂੰ ਪ੍ਰੋਟੈਕਟ ਕਰਦੇ ਹੋਈਏ ਅਸੀਂ ਕੋਈ ਕਿਸੇ ਦੀ ਕੋਈ ਲਿਹਾਜ਼ ਨਹੀਂ ਜਿਹੜੇ ਵੀ ਲੋਕ ਸੂਰਵਾਰ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਸਰਕਾਰ ਕਰਦੀ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਕੀ ਆਮ ਆਦਮੀ ਪਾਰਟੀ ਦੇ ਪ੍ਰਚਾਰ ਤੇ ਕੋਈ ਅਸਰ ਪਊਗਾ ਜੀ ਮੈਂ ਕਿਹਾ ਜੀ ਸਾਨੂੰ ਇਹ ਲੱਗਦਾ ਵੀ ਪ੍ਰਚਾਰ ਕਰਨ ਦੀ ਲੋੜ ਨਹੀਂ ਲੋਕ ਆਪ ਪ੍ਰਚਾਰ ਕਰ ਰਹੇ ਆ ਕਿਉਂਕਿ ਅੱਜ ਬੱਚਾ ਬੱਚਾ ਦੇਸ਼ ਦਾ ਜਿਹੜੀ ਉੱਥੇ ਮਹਾਂ ਰੈਲੀ ਵੀ ਹੋਈ ਤੁਸੀਂ ਦੇਖੋ ਉਹਦੇ ਵਿੱਚ ਆਮ ਮਹਾਰਾ ਜਿਹੜਾ ਘੱਟ ਪਹੁੰਚਿਆ ਬੱਚੇ ਬੱਚੇ ਨੂੰ ਇਸ ਗੱਲ ਦਾ ਪਤਾ ਹੈ ਵੀ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਸਹਾਇਆ ਜਾ ਰਿਹਾ ਉਹਨਾਂ ਦੀ ਤੁਸੀਂ ਸਾਰਿਆਂ ਨੇ ਜਿਹੜੀ ਖੋਦ ਪਹਿਲੀ ਗੱਲ ਤਾਂ ਮੈਂ ਸਾਨੂੰ ਇਸ ਗੱਲ ਤੇ ਫਖਰ ਆ ਵੀ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਆਪ ਜਾ ਕੇ ਕੋਰਟ ਦੇ ਵਿੱਚ ਬਹਿਸ ਕੀਤੀ ਤੇ ਜਿੰਨੀ ਦਲੀਲ ਨਾਲ ਉਹਨਾਂ ਨੇ ਗੱਲਾਂ ਉੱਥੇ ਰੱਖੀਆਂ ਕਿ ਪਹਿਲੇ 6 ਜਿਹੜਾ ਆਲਰੇਡੀ ਆ 6 ਵਾਰੀ 8 ਵਾਰੀ ਉਹਨੂੰ ਬੁਲਾਇਆ ਜਾਂਦਾ ਉਹ ਨਾਂ ਨਹੀਂ ਲੈਂਦਾ ਫਿਰ ਨੌਵੀਂ ਵਾਰੀ ਜਾ ਕੇ ਉਹ ਨਾਂ ਲੈਂਦਾ ਤੇ ਜਦੋਂ ਉਹਨੂੰ ਜ਼ਮਾਨਤ ਜਿਹੜੀ ਆ ਉਸ ਤੋਂ ਬਾਅਦ ਦੇ ਦਿੱਤੀ ਜਾਂਦੀ ਹੈ ਤੇ 5 ਕਰੋੜ ਰੁਪਇਆ ਵੀ ਉਹ ਤੋਂ ਲਿਆ ਜਾਂਦਾ ਫਿਰ ਉਸ ਤੋਂ ਬਾਅਦ 55 ਕਰੋੜ ਰੁਪਇਆ ਉਹਦੇ ਤੋਂ ਫੇਰ ਲਿਆ ਜਾਂਦਾ ਸੋ ਮਨੀ ਟ੍ਰੈਲੇ ਸਾਡੀ ਲਾਭ ਦੇ ਫਿਰਦਾ ਸਾਡੀ ਪਾਰ ਜਿਹੜੀ ਮਿਲ ਨਹੀਂ ਰਹੀ ਮਨੀ ਟ੍ਰੈਲ ਦੇ ਇਹਨਾਂ ਦੀ ਜਿਹੜੀ ਸਾਰੀ ਝੋਂਦੀ ਹੈ ਵੀ ਕਿਸ ਤਰ੍ਹਾਂ ਇੱਕ ਬੰਦੇ ਨੂੰ ਪਹਿਲਾਂ ਗਵਾਹ ਬਣਾਇਆ ਜਾਂਦਾ ਫਿਰ ਉਸ ਤੋਂ ਬਾਅਦ ਉਹਦੇ ਤੋਂ ਪੈਸੇ ਲੈ ਜਾਂਦੇ ਆ ਤੇ ਫੇਰ ਉਹ ਬੰਦਿਆਂ ਨੂੰ ਟਿਕਟਾ ਵੀ ਜਿਹੜੀਆਂ ਗਠਵੰਦਨ ਜਿਹੜੀਆਂ ਪਾਰਟੀਆਂ ਨੇ ਉਹ ਦੇ ਦਿੰਦੀ ਆ ਸੋ ਇਹ ਲੋਕਾਂ ਦੀ ਕਚਹਿਰੀ ਚ ਅੱਜ ਭਾਜਪਾ ਜਿਹੜੀ ਉਹ ਨੰਗੀ ਹੋ ਰਹੀ ਹੈ ਸਾਰਾ ਜਿਹੜਾ ਇਹਨਾਂ ਦਾ ਚਿਹਰਾ ਸਾਹਮਣੇ ਆ ਰਿਹਾ अरविंद केजरीवाल जी वाले जी ਦੇ ਨਾਲ ਅੱਜ ਬੱਚੇ-ਬੱਚੇ ਨੂੰ ਪੂਰੇ ਦੇਸ਼ ਦੇ ਵਿੱਚ ਪੰਜਾਬੀਆਂ ਨੂੰ ਕਿ ਹਰਿਆਣਿਆਂ ਨੂੰ ਕਿ ਦਿੱਲੀ ਵਾਲਿਆਂ ਨੂੰ ਕਿ ਸਾਰਿਆਂ ਨੂੰ ਅਮਰਦੀ ਹੈ ਤੇ ਇਹਦਾ ਖਮਿਆਜਾ ਕਿਉਂਕਿ ਇਹ ਪਹਿਲੀ ਵਾਰ ਨਹੀਂ ਵੀ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਕਾਲਾ ਦੌਰ ਆਇਆ ਹੈ ਇਹ ਪਹਿਲਾਂ ਵੀ ਆਉਂਦਾ ਰਿਹਾ ਪਰ ਇਸ ਵਾਰੀ ਬਹੁਤ ਜ਼ਿਆਦਾ ਹੀ ਕਹ ਲਵਾਂ ਵੀ ਇੰਨੀ ਧੱਕੇਸ਼ਾ ਇਹ ਅਜੇ ਤੱਕ ਨਹੀਂ ਹੋਈ ਜਨਿਸਵਰ ਹੋਈ ਹੈ ਪਰ ਇਹਦਾ ਜਵਾਬ ਸਮੇਂ-ਸਮੇਂ ਤੇ ਸਾਡੇ ਦੇਸ਼ ਦੇ ਲੋਕਤੰਤਰ ਚ ਦੇਸ਼ ਦੇ ਜਿਹੜੇ ਵਾਸੀ ਆ ਉਹ ਵੋਟ ਦੀ ਤਾਕਤ ਦੇਣਾ ਦਿੰਦੇ ਰਹੇ ਆ